ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ 100 ਦਿਨ ਪੂਰਾ ਚੋਣ ਪ੍ਰਚਾਰ ਕੀਤਾ। ਉਹਨਾਂ ਦੇ ਵਿਧਾਇਕ, ਉਹਨਾਂ ਦੇ ਮੰਤਰੀ, ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਸਾਬਕਾ ਮੁੱਖ ਮੰਤਰੀ ਆਤਿਸ਼ੀ, ਸਤਿੰਦਰ ਜੈਨ, ਰਾਘਵ ਚੱਢਾ, ਮਨੀਸ਼ ਸਿਸੋਦੀਆ ਨੇ ਵੀ ਚੋਣ ਪ੍ਰਚਾਰ ਕੀਤਾ ਸੰਜੀਵ ਅਰੋੜਾ ਦੇ ਹੱਕ ਵਿੱਚ, ਕਿਉਂਕਿ ਸਭ ਤੋਂ ਪਹਿਲਾਂ ਜੇਕਰ ਕਿਸੇ ਨੇ ਹਲਕਾ ਲੁਧਿਆਣਾ ਦੀ ਜਿਮਨੀ ਦੀ ਪੱਛਮੀ ਚੋਣ ਦੇ ਲਈ ਜੇਕਰ ਕਿਸੇ ਨੇ ਉਮੀਦਵਾਰ ਉਤਾਰਿਆ, ਉਹ ਨੇ ਸੰਜੀਵ ਅਰੋੜਾ। ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਆਏ ਭਾਰਤ ਭੂਸ਼ਣ ਆਸ਼ੂ। ਉਸ ਤੋਂ ਬਾਅਦ ਫਿਰ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਿਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਜੀਵ ਅਰੋੜਾ ਨੇ, ਯਾਨੀ ਕਿ ਆਮ ਆਦਮੀ ਪਾਰਟੀ ਵੱਲੋਂ 100 ਦਿਨ ਪੂਰੇ ਚੋਣ ਪ੍ਰਚਾਰ ਕੀਤਾ ਗਿਆ, ਕਾਂਗਰਸ ਵੱਲੋਂ 80 ਦਿਨ ਪੂਰੇ ਚੋਣ ਪ੍ਰਚਾਰ ਕੀਤਾ ਗਿਆ ਅਤੇ 50 ਤੋਂ 55 ਦਿਨ ਪੂਰੇ ਚੋਣ ਪ੍ਰਚਾਰ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ। ਤੇ ਦੇਰ ਆਏ ਦਰੁਸਤ ਆਏ, ਉਹ ਨੇ ਭਾਰਤੀ ਜਨਤਾ ਪਾਰਟੀ ਵਾਲੇ। ਭਾਰਤੀ ਜਨਤਾ ਪਾਰਟੀ ਨੇ ਸਿਰਫ 18-19 ਦਿਨ ਸਿਰਫ ਚੋਣ ਪ੍ਰਚਾਰ ਕੀਤਾ, ਕਿਉਂਕਿ ਇੰਜ ਲੱਗ ਰਿਹਾ ਸੀ ਜਿਵੇਂ ਅੰਦਰੋਂ ਅੰਦਰੀ ਸੈਟਿੰਗ ਹੋ ਗਈ ਹੋਵੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ। ਲੇਕਿਨ ਆਖਰਕਾਰ ਪੱਤੇ ਖੋਲ੍ਹ ਹੀ ਦਿੱਤੇ ਭਾਰਤੀ ਜਨਤਾ ਪਾਰਟੀ ਨੇ। ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਉਤਾਰ ਦਿੱਤਾ ਜੀਵਨ ਗੁਪਤਾ ਨੂੰ। ਅੰਕੜੇ ਆਏ ਨੇ, ਅੰਕੜੇ ਜਿਹੜੇ ਸਰਵੇ ਨੇ, ਜਿਹੜਾ ਸਰਵਾ ਹੈ, ਉਹਨਾਂ ਨੇ ਇੱਕ ਵਾਰ ਭੰਬਲ ਭੂਸੇ ਪਾ ਦਿੱਤਾ ਹੈ ਪੂਰੇ ਪੰਜਾਬ ਦੇ ਲੋਕਾਂ ਨੂੰ। ਇੰਜ ਲੱਗ ਰਿਹਾ ਸੀ ਕਿ ਇਹ ਸੈਮੀ ਫਾਈਨਲ ਨਹੀਂ, ਇਹ ਫਾਈਨਲ ਹੈ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਇਹ ਫਾਈਨਲ ਹੈ। ਇੰਜ ਲੱਗਦਾ ਸੀ ਕਿ ਜਿਵੇਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਹੋਣ ਤੇ ਹੌਟ ਸੀਟ ਬਣੀ ਹੋਵੇ ਹਲਕਾ ਲੁਧਿਆਣਾ ਦੀ ਪੱਛਮੀ ਦੀ ਜਿਮਨੀ ਚੋਣ, ਕਿਉਂਕਿ ਗੁਰਪ੍ਰੀਤ ਗੋਗੀ ਜਿਹੜੇ ਸੀ ਉਹ ਆਮ ਆਦਮੀ ਪਾਰਟੀ ਦੇ ਸੀ, ਉਹ ਆਮ ਆਦਮੀ ਪਾਰਟੀ ਤੋਂ ਜ਼ਿਆਦਾ ਖੁਸ਼ ਨਹੀਂ ਸੀ। ਉਹਨਾਂ ਨੇ ਬੜਿਆਂ ਵਾਰੀ ਵਿਰੋਧ ਕੀਤਾ। ਲੇਕਿਨ ਅੰਕੜੇ ਕੀ ਦੱਸਦੇ ਆ? 100 ਦਿਨ ਪ੍ਰਚਾਰ ਕੀਤਾ ਸੰਜੀਵ ਅਰੋੜਾ ਨੇ, 70 ਤੋਂ 80 ਦਿਨ ਪ੍ਰਚਾਰ ਕੀਤਾ ਕਾਂਗਰਸ ਪਾਰਟੀ ਨੇ, 50 ਤੋਂ 60 ਦਿਨ ਪ੍ਰਚਾਰ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਅਤੇ 18 ਤੋਂ 19 ਦਿਨ ਪ੍ਰਚਾਰ ਕੀਤਾ ਭਾਰਤੀ ਜਨਤਾ ਪਾਰਟੀ ਨੇ। ਦੱਸਿਆ ਜਾ ਰਿਹਾ ਹੈ ਕਿ VOTING ਸਵੇਰੇ 7 ਵਜੇ ਤੋਂ 6 ਵਜੇ ਹੋਈ। ਦੱਸਿਆ ਜਾ ਰਿਹਾ ਹੈ ਕਿ 1,75,469 ਵੋਟਰ ਆਪਣੀ ਕਿਸਮਤ ਜਿਹੜੀ ਅਜਮਾਉਣਗੇ, ਯਾਨੀ ਕਿ ਜਿਨ੍ਹਾਂ ਨੇ ਕਿਸਮਤ ਅਜਮਾਈ 1,75,000 ਲੋਕਾਂ ਨੇ। 194 ਜਿਹੜੇ ਨੇ ਪੋਲਿੰਗ ਸਟੇਸ਼ਨ ਬਣਾਏ ਗਏ। ਦੱਸ ਦਈਏ ਕਿ ਚਾਰ ਪ੍ਰਮੁੱਖ ਪਾਰਟੀਆਂ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਹਾਕਮ ਧਿਰ ਯਾਨੀ ਕਿ ਆਮ ਆਦਮੀ ਪਾਰਟੀ ਤੋਂ ਇਲਾਵਾ 10 ਹੋਰ ਵੀ ਉਮੀਦਵਾਰ ਸੀ, ਐਲਬਰਟ ਦੂਆ ਵਰਗੇ, ਜਿਨ੍ਹਾਂ ਨੇ ਚੋਣ ਮੈਦਾਨ ਦੇ ਵਿੱਚ ਆਪਣੇ ਐਜ਼ ਆਜ਼ਾਦ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆਏ।
ਲੇਕਿਨ ਜਿਹੜੀ ਟੱਕਰ ਹੈ, ਉਹ ਇਹਨਾਂ ਚਾਰਾਂ ਉਮੀਦਵਾਰਾਂ ਦੇ ਵਿਚਕਾਰ ਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਿਆਦਾ ਰਸ਼ ਨਹੀਂ ਦੇਖਿਆ ਗਿਆ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਬੂਥਾਂ ਤੇ। ਦੱਸਿਆ ਜਾ ਰਿਹਾ ਹੈ ਕਿ ਹਵਾ ਨਿਕਲੀ ਰਹੀ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੀ। ਕਿਉਂ? ਕਿਉਂਕਿ ਲੋਕ ਵੋਟ ਪਾ ਰਹੇ ਸੀ ਸੰਜੀਵ ਅਰੋੜਾ ਨੂੰ। ਹਾਲਾਂਕਿ ਦੋ ਤਿੰਨ ਵਾਰੀ ਧੱਕਾ ਮੁੱਕੀ ਵੀ ਹੋਇਆ, ਪ੍ਰਸ਼ਾਸਨ ਉੱਤੇ ਨਿਸ਼ਾਨੀਆਂ ਸਵਾਲ ਖੜ੍ਹੇ ਹੋਏ, ਲੇਕਿਨ ਸਭ ਤੋਂ ਵੱਡੀ ਜਿਹੜੀ ਖਬਰ ਆ ਰਹੀ ਹੈ, ਅੰਕੜੇ ਆ ਰਹੇ ਨੇ, ਉਹ ਹਾਲੇ ਵੀ ਸੰਜੀਵ ਅਰੋੜਾ ਦੇ ਹੱਕ ਵਿੱਚ ਆ ਰਹੇ ਨੇ। ਦੱਸਿਆ ਜਾ ਰਿਹਾ ਹੈ ਭਾਵੇਂ ਹਜ਼ਾਰਾਂ ਦੇ ਫਰਕ ਦੇ ਨਾਲ ਨਹੀਂ ਜਿੱਤਣਗੇ ਸੰਜੀਵ ਅਰੋੜਾ, ਲੇਕਿਨ ਸੰਜੀਵ ਅਰੋੜਾ ਦੀ ਜਿੱਤ ਜਿਹੜੀ ਹੈ ਉਹ 101% ਪੱਕੀ ਹੈ। ਹਾਲਾਂਕਿ ਸੱਟੇਬਾਜ਼ੀ ਦਾ ਵੀ ਕਾਰੋਬਾਰ ਬੜਾ ਸਰਗਰਮ ਹੋਇਆ ਇਸ ਜਿਮਨੀ ਚੋਣ ਦੇ ਵਿੱਚ। ਸਾਰੀਆਂ ਪਾਰਟੀਆਂ ਨੇ ਆਪਣੀ ਪੂਰੀ ਐਨਰਜੀ ਝੋਕੀ। ਸੁਖਬੀਰ ਸਿੰਘ ਬਾਦਲ ਨੇ ਵੀ, ਰਵਨੀਤ ਬਿੱਟੂ ਨੇ ਵੀ, ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਵੀ, ਇਧਰ ਸੂਬੇ ਦੇ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਵਿਧਾਇਕ, ਕਨਵੀਨਰ ਆਏ ਸੰਜੀਵ ਅਰੋੜਾ ਦੇ ਹੱਕ ਵਿੱਚ। ਦੱਸਿਆ ਜਾ ਰਿਹਾ ਹੈ ਕਿ ਸੰਜੀਵ ਅਰੋੜਾ ਦੀ ਜਿੱਤ ਜਿਹੜੀ ਪੱਕੀ ਹੈ, ਦੂਸਰੇ ਨੰਬਰ ਤੇ ਰਹਿਣਗੇ ਭਾਰਤ ਭੂਸ਼ਣ ਆਸ਼ੂ ਤੇ ਤੀਜੇ ਨੰਬਰ ਤੇ ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਹੋਵੇ ਤੇ ਚੌਥੇ ਨੰਬਰ ਤੇ ਦੱਸਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਵੇਗੀ। ਇਹ ਅਸੀਂ ਪੱਕਾ ਨਹੀਂ ਕਹਿ ਰਹੇ, ਵੱਖ-ਵੱਖ ਚੈਨਲਾਂ ਦੇ ਅੰਕੜੇ ਕਹਿ ਰਹੇ ਨੇ ਕਿ ਸੰਜੀਵ ਅਰੋੜਾ ਦੀ ਜਿੱਤ ਜਿਹੜੀ ਹੈ ਹੋਵੇਗੀ ਇਸ ਜਿਮਨੀ ਚੋਣ ਦੇ ਵਿੱਚ। ਧੰਨਵਾਦ।